ਜੇ ਬਾਈ ਆਹ ਸੁਣਦੇ ਨੇ ਤੇਰਾ ਪੇਜ ਜਿਹੜੇ ਜਿਹੜੇ ਭਰਾ ਦੇਖਦੇ ਨੇਗੇ, ਠੀਕ ਹੈ, ਜਿਹਨੂੰ ਰਿਜ਼ਲਟ ਨਾ ਮਿਲੇ ਇੱਕ ਵਾਰੀ ਵਰਤ ਕੇ ਦੇਖ ਲਓ, ਪੈਸੇ ਵਾਪਸ ਕਰ ਦਾਂਗੇ ਬਾਈ।
ਠੀਕ ਹੈ ਜੀ। ਠੀਕ ਹੈ।
ਕਹਿ ਦਿੰਦੇ ਨੇ manganese, zinc, ferrous, magnesium, sulphur, copper, bacteria, ਇਹਦੇ 'ਚ ਸਾਰੇ ਤੱਤ ਆ ਗਏ। ਇਹ ਵੀ ਬਾਈ ਆਪਣਾ ਇੱਕ ਕੰਮ ਹੋਰ ਵੀ ਹੈਗਾ, ਖੁਸ਼ਖਬਰੀ ਬੜੀ ਹੋਊਗੀ ਬਾਈਆਂ ਨੂੰ, ਜਿਹੜਿਆਂ ਨੂੰ ਪਤਾ ਉਹਨਾਂ ਨੂੰ ਪਤਾ ਹੀ ਆ।
ਹਾਂਜੀ। ਹਾਂ,
ਆਪਾਂ ਜਿਵੇਂ ਅਗਲੇ ਨੇ ਫੋਨ ਕਰਤਾ, ਆਲ ਪੰਜਾਬ ਦੀ ਡਿਲੀਵਰੀ ਆ ਜਿਹੜੀ ਫੋਨ ਕਰਨ ਤੇ ਫ੍ਰੀ ਆ, 1 ਰੁਪਈਏ ਦਾ ਭਾੜਾ, 1 ਰੁਪਈਏ ਦਾ ਤੇਲ ਵੀ ਨਹੀਂ ਪਵਾਉਂਦੇ ਆਪਾਂ ਅਗਲੇ ਤੋਂ ਬਾਈ।
ਠੀਕ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਵੀਡੀਓ ਦੇ ਵਿੱਚ। ਤੇ ਅੱਜ ਫੇਰ ਆ ਗਏ ਸੰਗਰੂਰ ਪੁਲਿਸ ਲਾਈਨ ਤੇ ਖ਼ਾਲਸਾ ਪੈਸਟੀਸਾਈਡ ਤੇ। ਤੇ ਕੀ ਕੀ ਨਵੇਂ ਪ੍ਰੋਡਕਟ ਆਏ ਨੇ, ਤੁਹਾਨੂੰ ਪਤਾ ਵੀ ਜੀਰੀ ਦਾ ਸੀਜ਼ਨ ਆ ਜਿਹੜਾ ਉਹ ਲੰਘ ਚੱਲਿਆ ਹੈਗਾ। ਠੀਕ ਆ, ਪੁਲਿਸ ਲਾਈਨ ਤੇ ਸਾਹਮਣੇ ਪੱਟੀ ਨਿਸ਼ਾਨੀ ਦਿਖਾ ਦਈਏ ਪਹਿਲਾਂ। ਪੁਲਿਸ ਲਾਈਨ ਦੇ ਉੱਪਰ ਜਿਹੜਾ ਵਿਚਾਲੇ ਫੁੱਟਪਾਥ ਆ, ਉਹਦੇ ਉੱਤੇ ਢੋਲੀਆਂ ਟੰਗੀਆਂ ਹੋਈਆਂ ਨੇ। ਢੋਲੀਆਂ ਦੇ ਸਾਹਮਣੇ ਬਿਲਕੁਲ ਹੈਗੀ ਆ ਖ਼ਾਲਸਾ ਪੈਸਟੀਸਾਈਡ ਦੇ ਨਾਮ ਦੀ ਦੁਕਾਨ, ਜਿੱਥੋਂ ਬਹੁਤ ਜਾਇਜ਼ ਰੇਟ ਤੇ ਬਹੁਤ ਸਸਤੀਆਂ ਦਵਾਈਆਂ ਮਿਲਦੀਆਂ ਨੇ ਸ਼ਹਿਰ ਨਾਲੋਂ। ਤੇ ਕਰਦੇ ਆ ਖਾਲਸਾ ਜੀ ਨਾਲ ਗੱਲ। ਸੀਜ਼ਨ ਲੰਘ ਕੇ ਗਿਆ, ਨਵਾਂ ਸੀਜ਼ਨ ਆ ਗਿਆ ਕਣਕ ਦਾ। ਖਾਲਸਾ ਜੀ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਾਤਰੇ ਤੇ ਲਾ ਦੇ।
ਤੇ ਖਾਲਸਾ ਜੀ, ਹੁਣ ਸੀਜ਼ਨ ਲੰਘ ਕੇ ਚੱਲਿਆ ਜੀਰੀਆਂ ਦਾ, ਕਣਕਾਂ ਦਾ ਆ ਗਿਆ, ਤੇ ਉਹਦੇ ਵਾਸਤੇ ਕਿਹੜੇ ਕਿਹੜੇ ਪ੍ਰੋਡਕਟ ਆ ਗਏ ਤੁਹਾਡੇ ਕੋਲੇ, ਉਹ ਦੱਸ ਦਿਓ ਹੁਣ।
ਹਾਂਜੀ, ਕਣਕਾਂ ਦਾ ਆ ਗਿਆ ਬਾਈ। ਹਾਂ, ਉਹਦੇ ਵਾਸਤੇ ਬਾਈ ਜਿਵੇਂ ਹੁਣ ਆਪਣਾ ਗੁੱਲੀ ਡੰਡੇ ਦਾ ਚੱਲ ਰਿਹਾਗਾ, ਜਿਹੜੀ 72 ਘੰਟਿਆਂ ਦੇ ਅੰਦਰ ਅੰਦਰ ਸਪਰੇਅ ਕਰਨੀ ਹੁੰਦੀ ਹੈਗੀ, ਵੀ ਜਿਹੜੀ ਆਪਣਾ ਕਣਕ ਹਰੀ ਹੋਣ ਤੋਂ ਪਹਿਲਾਂ,
ਕਣਕ ਬੀਜਣ ਤੋਂ ਬਾਅਦ 72 ਘੰਟਿਆਂ ਦੇ ਵਿੱਚ ਵਿੱਚ।
ਹਾਂ 72 ਘੰਟਿਆਂ ਦੇ ਵਿੱਚ ਵਿੱਚ ਬਾਈ, ਉਹ ਆਪਣੇ ਲਵੇ ਆਹ ਆਉਂਦੀ ਹੈ, ਜਿਵੇਂ ਸਵਾਲ ਦੀ ਪੈਂਡੀ ਹੋ ਗਈ 2 ਲੀਟਰ 1 ਕਿੱਲੇ ਦੀ ਡੋਜ਼, ਇੱਕ ਪੀਸ ਅਵਕੀਰਾ ਦਾ ਹੋ ਗਿਆ ਬਾਈ। ਇਹ PI company ਦੀ ਬਾਈ ਨੇਮ ਅਵਕੀਰਾ ਗਈ ਬਾਈ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ,
ਤੇ ਆਹ ਉੱਤਮ ਦੀ ਅਵਕੀਰਾ ਗਈ, ਡੋਜ਼ ਇਹਦੀ ਵੀ ਉਵੇਂ ਆ ਗਈ, ਠੀਕ ਹੈ ਜੀ।
ਠੀਕ ਹੈ ਜੀ,
ਇਹ ਵੀ 2 ਲੀਟਰ ਕਿੱਲੇ ਦੇ ਪੈਂਡੀ ਦੇ, ਇੱਕ ਪੀਸ ਉੱਤਮ ਦੀ ਅਵਕੀਰਾ ਦਾ ਬਾਈ, ਠੀਕ ਆ ਬਾਈ।
ਠੀਕ ਹੈ ਜੀ। ਤੇ ਹੋਰ ਕਿਹੜੇ?
ਉਦੋਂ ਬਾਅਦ ਚ ਬਾਈ ਆਪਣੇ ਲਵੇ ਜਿਵੇਂ ਹੁਣ ਆ ਗਏ ਵੀ ਗਰੋਥ ਵਾਲੇ ਪ੍ਰੋਡਕਟ ਆ ਗਏ ਬਾਈ।
ਹਾਂ,
ਹੁਣ ਪਹਿਲੇ ਰੇਹ ਨਾਲ ਜਿਵੇਂ ਕਿਸਾਨ ਭਰਾ ਕੀ ਕਰਨਗੇ, ਹੁਣ ਪਹਿਲੇ ਰੇਹ ਨਾਲ ਯੂਰੀਆ ਪਾਉਣਗੇ, ਉਹਦੇ 'ਚ ਮਿਲਾ ਕੇ ਬਾਈ ਆਹ ਚੀਜ਼ ਪਾ ਸਕਦੇ ਹੋ ਤੁਸੀਂ, 3 ਕਿਲੋ ਕਿੱਲੇ ਦੀ ਡੋਜ਼ ਆ ਉੱਤਮ ਗੋਲਡ ਦੀ,
ਉੱਤਮ ਗੋਲਡ ਪਲੱਸ ਪਲੱਸ, ਜਿਹਦੇ ਨਾਲ ਆਪਣੀ ਦੁਕਾਨ ਦਾ ਨਾਮ ਬਣਿਆ ਸੀ।
ਪਲੱਸ ਪਲੱਸ ਬਾਈ, ਜਿਹਦੇ ਨਾਲ ਆਪਣੀ ਦੁਕਾਨ ਦਾ ਬਾਈ ਨਾਮ ਬਣਿਆਗਾ ਹਨਾ ਦੂਰ ਦੂਰ ਤੱਕ। ਤੇ ਇਹ ਬਾਈ 3 ਕਿਲੋ ਕਿੱਲੇ ਦਾ ਪਊਗਾ, ਨਾਲੇ ਗਰੋਥ ਨਾਲੇ ਝਾੜ ਤੁਹਾਡਾ ਪੂਰਾ ਟੌਪ ਦਾ ਨਿਕਲੂ ਜਿੱਥੇ ਤੁਸੀਂ ਨੇ ਇਹ ਪਾਤਾ ਬਾਈ, ਠੀਕ ਹੈ ਜੀ।
ਠੀਕ ਹੈ ਜੀ,
ਤੇ ਬਾਕੀ ਸਿਉਂਕ ਸੁੰਡ, ਜਿਵੇਂ ਹੁਣ ਪਰਾਲੀ ਵਾਲੇ ਵਾਹਣ 'ਚ ਕਣਕ ਬੀਜੀ ਹੋਈ ਆਗੀ, ਉੱਥੇ ਤੁਸੀਂ ਕਲੋਰੋਆਂ ਪਾਉਣੇ ਹੋ ਜਾਂ ਬਾਈਪੈਂਥਰੀਨ ਦਾ ਸਿੱਟਾ ਦਿੰਦੇ ਹੋ ਮਿੱਟੀ 'ਚ ਰਲਾ ਕੇ, ਉੱਥੇ ਇਹ ਇਕੱਲਾ ਹੀ ਵਾਧੂ ਹੈਗਾ ਬਾਈ, ਠੀਕ ਹੈ ਜੀ।
ਠੀਕ ਹੈ ਜੀ,
ਉੱਥੇ ਕਲੋਰੋ ਪਾਉਣ ਦੀ ਲੋੜ ਨਹੀਂ ਹੈਗੀ।
ਠੀਕ ਹੈ ਜੀ,
ਕਲੋਰੋ ਦੇ ਨਾਲੇ ਆਪਾਂ ਨੇ ਘਰੇ ਬਾਈ ਕਣਕ ਰੱਖਣੀ ਆ, ਕਲੋਰੋ ਦੇ ਨੁਕਸਾਨ ਨੇ ਯਾਰ, ਸਿੱਧੀ ਗੱਲ ਦੱਸਾਂ, ਚਲੋ ਵੇਚਦੇ ਨੇ ਦੁਕਾਨਦਾਰ ਲੋਕ, ਹਟਦੇ ਨਹੀਂ ਹੈਗੇ, ਮਜਬੂਰੀਆਂ ਨੇ। ਤੇ ਇਹ ਚੀਜ਼ਾਂ ਨੇ ਜਿਹੜੀਆਂ ਇਹ ਆਰਗੈਨਿਕ ਚੀਜ਼ਾਂ ਗੀਆਂ ਬਾਈ, ਇਹਨਾਂ ਦੇ ਕੋਈ ਨੁਕਸਾਨ ਨਹੀਂ ਹੈਗੇ ਯਾਰ।
ਠੀਕ ਹੈ ਜੀ,
ਫਸਲ ਨੂੰ, ਕਣਕ ਦੀ ਫਸਲ ਨੂੰ ਕਦੇ ਕਲੋਰੋ ਨਾ ਦਿਖਾਓ ਯਾਰ, ਠੀਕ ਆ ਬਾਈ। ਤੇ ਹੁਣ ਜਿਵੇਂ ਗਰੋਥ ਵਾਸਤੇ ਆਪਣੇ ਲਵੇ ਹੁਣ ਮੈਟਰੀ ਦਾ ਟਾਈਮ ਆਊਗਾ ਮੂਹਰੇ, ਜਦੋਂ ਕਣਕਾਂ ਹਰੀਆਂ ਹੋ ਗਈਆਂ, ਅਗਲਾ ਮੈਟਰੀ ਸਿੱਟੂ, ਉਦੋਂ ਬਾਅਦ ਚ ਲਾਊਗਾ ਪਾਣੀ।
ਠੀਕ ਹੈ, ਹਾਂਜੀ,
ਪਾਣੀ ਲਾ ਕੇ ਕਣਕ ਨੂੰ ਵੱਜਣਾ ਧੱਕਾ, ਮੈਟਰੀ ਨੇ ਕਣਕ ਧੱਕ ਦੇਣੀ ਆ, ਲਾਲ ਪੀਲੀ ਹੋ ਜਾਣੀ ਆਗੀ ਬਾਈ।
ਠੀਕ ਹੈ ਜੀ,
ਉਹਦੇ ਤੋਂ 4 ਕਿੱਲਿਆਂ ਦੀ ਡੋਜ਼ ਚਮਤਕਾਰ ਗੋਲਡ, ਚਮਤਕਾਰ ਗੋਲਡ 4 ਕਿੱਲਿਆਂ ਦੀ ਡੋਜ਼ ਆ ਗਈ ਬਾਈ ਤੇ ਪੂਰਾ ਟੌਪ ਦਾ ਰਿਜ਼ਲਟ ਹੈਗਾ ਬਾਈ। ਜੇ ਬਾਈ ਆਹ ਸੁਣਦੇ ਨੇ ਤੇਰਾ ਪੇਜ ਜਿਹੜੇ ਜਿਹੜੇ ਭਰਾ ਦੇਖਦੇ ਨੇਗੇ, ਠੀਕ ਹੈ, ਜਿਹਨੂੰ ਰਿਜ਼ਲਟ ਨਾ ਮਿਲੇ ਇੱਕ ਵਾਰੀ ਵਰਤ ਕੇ ਦੇਖ ਲਓ, ਪੈਸੇ ਵਾਪਸ ਕਰ ਦਾਂਗੇ ਬਾਈ।
ਠੀਕ ਹੈ ਜੀ। ਠੀਕ ਆ, ਚਮਤਕਾਰ ਦਿਖਾਊ ਆਪਦਾ,
ਚਮਤਕਾਰ ਇਹਨੇ ਬਸ ਆਪਦਾ ਚਮਤਕਾਰ ਦਿਖਾਉਣਾ ਹੀ ਆ ਬਾਈ, ਠੀਕ ਹੈ ਜੀ।
ਆਪਦਾ ਚਮਤਕਾਰ ਕਰਨਾ ਹੈ।
ਜਿਵੇਂ ਹੁਣ ਮੈਗਜ਼ੀਨ ਕਰਨਗੇ ਤੇ ਉਹਦੇ ਤੋਂ ਜਿਵੇਂ ਮੈਗਜ਼ੀਨ ਕਰਦੇ ਨੇਗੇ ਬਾਈ ਕਿਸਾਨ ਭਰਾ, ਉਹਦਾ ਕੱਲਾ ਹੀ ਮੈਗਜ਼ੀਨ ਹੁੰਦਾ ਬਸ, ਉਹਦੇ 'ਚ ਹੋਰ ਕੁਝ ਨਹੀਂ ਹੁੰਦਾ।
ਹਾਂਜੀ,
ਆਹ ਪਿਆ ਮੂਹਰੇ ਮੈਗਜ਼ੀਨ, ਉਹਦੇ 'ਚ ਇਹ ਮਿਕਸ ਵਾਲਾ ਨਹੀਂ ਹੁੰਦਾ ਹੈਗਾ ਜਿਹਨੂੰ ਮਿਕਸਚਰ ਕਹਿ ਦਿੰਦੇ ਨੇ। Magazine zinc, ferrous, magnesium, sulphur, copper, bacteria, ਇਹਦੇ 'ਚ ਸਾਰੇ ਤੱਤ ਆ ਗਏ।
ਠੀਕ ਹੈ ਜੀ।
ਉਹਨੇ ਕੱਲੇ ਨੇ ਐ ਮੰਨ ਕੇ ਚੱਲੋ ਵੀ 200-150 ਦਾ ਕਿੱਲੇ ਤੇ ਪੈਣਾਗਾ, ਇਹਨੇ ਬਾਈ ਓਨੇ ਪੈਸਿਆਂ 'ਚ 2 ਕਿੱਲਿਆਂ ਤੇ ਪੈਣਾਗਾ, ਠੀਕ ਹੈ ਜੀ। ਇਹਦਾ ਰੇਟ ਚਲੋ ਕਾਹਨੂੰ ਦੱਸਣਾ, ਛੱਡੋ ਪਰ ਰੇਟ ਦਾ ਬਾਈ ਫਿਰ ਪੰਗੇ ਪੈ ਜਾਂਦੇ ਨੇ ਵੱਡੇ, ਹਨਾ।
ਚਲੋ ਰੇਟ ਦਾ ਆਪਾਂ ਨੂੰ ਫੋਨ ਤੇ, ਹਾਂ, ਫੋਨ ਕਰ ਲੈਣਗੇ ਤੁਹਾਨੂੰ।
ਹਾਂ, ਫੋਨ ਤੇ ਬਾਈ ਜਿਹੜਾ ਮਰਜ਼ੀ ਰੇਟ ਪੁੱਛ ਲਿਓ, ਕੋਈ ਚੱਕਰ ਵਾਲੀ ਗੱਲ ਨਹੀਂ। ਇੱਕ ਆਹ ਆਉਂਦਾ ਬਾਈ ਆਪਣੇ ਲਵੇ, ਇਹ ਆਪਣੇ ਲਵੇ ਹੈਗਾ ਉੱਤਮ ਕਿਸਾਨੀ ਬਾਇਓ ਮਨੋਰ।
ਠੀਕ ਹੈ ਜੀ।
ਇਹਦੀ ਡੋਜ਼ ਆ ਗਈ ਜਿਹੜੀ 2.5-3 ਕਿੱਲਿਆਂ ਤੇ, 2.5 ਤੋਂ 3 ਤੇ ਬਾਈ, ਠੀਕ ਹੈ ਜੀ।
ਠੀਕ ਹੈ ਜੀ।
ਇਹ ਵੀ ਬਹੁਤ ਵਧੀਆ ਆਪਣੇ ਲਵੇ ਪੜਤੇ 'ਚ ਪਿਆ ਗਾ ਯਾਰ, ਠੀਕ ਹੈ ਜੀ। ਆਹ ਇੱਕੋ ਜੈਮ ਆਏ ਪਏ ਨੇ ਆਪਣੇ ਲਵੇ, ਜਿਬਰੇਲਿਕ ਐਸਿਡ ਹੋ ਗਏ ਜਿਵੇਂ ਬਾਈ, ਠੀਕ ਹੈ ਜੀ।
ਠੀਕ ਹੈ ਜੀ।
ਐਂਡ ਤੇ ਜਿਹੜਾ ਸਪਰੇਅ ਹੈਗਾ ਉਹ ਤਾਂ ਇਹਦਾ ਹੀ ਕਰਾਵਾਂਗੇ ਆਪਾਂ, ਜਿਵੇਂ ਤੁਹਾਨੂੰ ਝੋਨੇ ਤੇ ਕਰਾਇਆ ਤੀ ਉਵੇਂ ਬਾਈ ਦਾਣੇ ਸਾਹਿਬ ਤੋਂ ਕਣਕ ਤੇ ਕਰਾਵਾਂਗੇ ਆਪਾਂ ਐਂਡ ਤੇ।
ਉੱਤਮ ਐਂਡ ਤੇ
ਉੱਤਮ ਕਿਸਾਨੀ ਪਲੱਸ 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 6 ਜੀ, ਸੌਰੀ।
+6 ਜੀ।
ਹਾਂ, ਤੇ ਉਦੋਂ ਬਾਅਦ ਚ ਬਾਕੀ ਬਾਈ ਫਿਰ ਆਪਣੇ ਲਵੇ ਆ ਗਿਆ ਸਮਾਨ, ਜਿਵੇਂ ਬੀਜ ਵਗੈਰਾ ਆ ਗਏ ਬਾਈ, ਐਡਵਾਂਟਾ ਦਾ ਮਟਰ ਆ ਗਿਆ, ਠੀਕ ਹੈ ਜੀ।
ਬੀਜ ਆ ਗਏ। ਠੀਕ ਹੈ ਜੀ।
ਤੇ ਦੇਸੀ ਬਰਸੀਨ ਆ ਗਿਆ ਬਾਈ ਆਪਣੇ ਲਵੇ, ਹਾੜੂ ਬਰਸੀਨ ਆ ਗਏ, ਠੀਕ ਹੈ ਜੀ।
ਠੀਕ ਹੈ ਜੀ।
ਆਹ ਪਈ ਆ ਗਈ ਸਰੋਂ ਜਿਹੜੀ ਹੁਣ ਪਕਾਉਣ ਵਾਸਤੇ ਲਾਉਣੀ ਆ ਗਈ, ਪੂਰੀ ਵਧੀਆ ਟੌਪ ਦੀ ਸਰੋਂ ਆ ਬਾਈ ਇਹ ਵੀ, ਠੀਕ ਹੈ ਜੀ।
ਹੁੱਡਾਂ ਵਾਲੀ। ਠੀਕ ਹੈ ਜੀ।
ਆਹ ਪਏ ਨੇਗੇ ਬੀ ਬੂਜੇ, ਬਾਕੀ ਟੌਪਕਾਂ ਤੇ ਮੈਟਰੀਆਂ ਮਾਲ ਬਾਈ ਆਏ ਪਏ ਨੇਗੇ, ਜਦੋਂ ਮਰਜ਼ੀ ਫੋਨ ਤੇ ਘਰ ਬਹਿ ਕੇ ਵੀ ਬਾਈ। ਆਪਣਾ ਇੱਕ ਕੰਮ ਹੋਰ ਵੀ ਹੈਗਾ, ਖੁਸ਼ਖਬਰੀ ਬੜੀ ਹੋਊਗੀ ਬਾਈਆਂ ਨੂੰ, ਜਿਹੜਿਆਂ ਨੂੰ ਪਤਾ ਉਹਨਾਂ ਨੂੰ ਪਤਾ ਹੀ ਆ।
ਹਾਂਜੀ, ਹਾਂ,
ਆਪਾਂ ਜਿਵੇਂ ਅਗਲੇ ਨੇ ਫੋਨ ਕਰਤਾ, ਆਲ ਪੰਜਾਬ ਦੀ ਡਿਲੀਵਰੀ ਆ ਜਿਹੜੀ ਫੋਨ ਕਰਨ ਤੇ ਫ੍ਰੀ ਆ, 1 ਰੁਪਈਏ ਦਾ ਭਾੜਾ, 1 ਰੁਪਈਏ ਦਾ ਤੇਲ ਵੀ ਨਹੀਂ ਪਵਾਉਂਦੇ ਆਪਾਂ ਅਗਲੇ ਤੋਂ ਬਾਈ, ਬਿਲਕੁਲ ਫ੍ਰੀ।
ਠੀਕ ਆ, ਬਿਲਕੁਲ ਫ੍ਰੀ।
ਇੱਕ ਵਾਰੀ ਘਰ ਬੈਠੇ ਸਾਨੂੰ ਫੋਨ ਕਰੋ, ਸਾਡਾ ਬੰਦਾ ਤੁਹਾਡੇ ਘਰ ਤੇ ਕਮਾਲ ਛੱਡਣ ਆਊਗਾ ਬਾਈ, ਠੀਕ ਹੈ ਜੀ।
ਠੀਕ ਹੈ ਜੀ। ਤੇ ਇੱਕ ਵਾਰੀ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ ਉਹ ਬੋਲ ਦਿਓ।
ਇੱਕ ਮੋਬਾਈਲ ਨੰਬਰ ਆਪਣਾ ਹੈਗਾ ਗਾ ਬਾਈ, ਆਹ ਪਿਆ ਮੋਬਾਈਲ ਨੰਬਰ, ਇਹ ਲਓ, 62802 06907।
ਠੀਕ ਹੈ ਜੀ। ਬਾਕੀ ਇਹ ਨੰਬਰ ਹੈ ਜਿਹੜਾ ਉੱਪਰ ਟਾਈਟਲ 'ਚ ਵੀ ਲਿਖਿਆ ਪਿਆ ਹੈਗਾ, ਤੇ ਜਿਨ੍ਹਾਂ ਨੇ ਵੀ ਕੋਈ ਵੀ ਪ੍ਰੋਡਕਟ ਲੈਣਾ ਤਾਂ ਕਰ ਲਿਓ ਸੰਪਰਕ। ਜੇ ਕਿਸੇ ਨੇ ਆਉਣਾ ਤੇ ਇੱਕ ਵਾਰੀ ਉਹ ਐਡਰੈਸ ਦੱਸ ਦਿਓ ਤੁਸੀਂ।
ਐਡਰੈਸ ਬਾਈ ਆਪਣਾ, ਜਦੋਂ ਤੁਸੀਂ ਇੱਧਰੋਂ ਸੰਗਰੂਰ ਤੋਂ ਆਵੋਗੇ ਉਦੋਂ ਬਰਨਾਲਾ ਕੈਂਚੀ ਵਾਲਾ ਪੁਲ ਥੱਲੇ ਨੂੰ ਉਤਰ ਕੇ ਜਦੋਂ ਬੜਰੁੱਖਾਂ ਜਾਂ ਬਰਨਾਲੇ ਨੂੰ ਜਾਓਗੇ ਆ ਪੁਲ ਤੇ, ਠੀਕ ਹੈ ਜੀ, ਉਦੋਂ ਹੈਗੀ ਹੈਗੀ ਇਹ ਪੁਲਿਸ ਲਾਈਨ ਤੋਂ ਬਾਅਦ ਚ ਦੁਕਾਨ ਆਪਣੀ। ਉਹ ਬਰਨਾਲਾ ਕੈਂਚੀ ਵਾਲੇ ਪੁਲ ਤੋਂ ਸਹੀ 1 ਕਿਲੋਮੀਟਰ ਦੁਕਾਨ ਆ ਬਾਈ ਆਪਣੀ।
ਠੀਕ ਹੈ ਜੀ।
ਸੋਡੇ ਵਾਲੀ ਜਦੋਂ ਉਧਰੋਂ ਆਉਂਗੇ ਉਹੀ ਸਾਈਡ, ਇੱਧਰੋਂ ਜਦੋਂ ਆਵੋਗੇ ਤੁਸੀਂ ਧਨੌਲੇ ਕਨੀਓ ਜਾਂ ਬੜਬਰ ਕਨੀਓ, ਬਠਿੰਡੇ ਕਨੀਓ, ਇੱਧਰੋਂ ਬਾਈ ਦੁਕਾਨ ਹੈਗੀ ਹੈਗੀ ਤੁਹਾਡੇ ਢੋਲੀਆਂ ਟੰਗੀਆਂ ਹੋਈਆਂ ਨੇਗੀਆਂ ਸਾਹਮਣੇ ਆਪਣੀਆਂ ਖੰਭੇ ਤੇ, ਠੀਕ ਹੈ ਜੀ। ਉਦੋਂ ਹੈਗਾ ਪੁਲਿਸ ਲਾਈਨ ਤੋਂ ਪਹਿਲਾਂ ਦੁਕਾਨ, ਬਰੇਟੀ ਦੀ ਟਾਲ ਆ ਗਈ, ਜਦੋਂ ਤੁਸੀਂ ਪਰਲੇ ਪਾਸਿਓਂ ਆਵੋਗੇ ਉਹਦੇ ਸਾਹਮਣੇ ਆਪਣੀ ਦੁਕਾਨ ਆ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਤੇ ਜਿਨ੍ਹਾਂ ਨੇ ਵੀ ਕੋਈ ਵੀ ਪ੍ਰੋਡਕਟ ਲੈਣਾ ਤਾਂ ਸੰਪਰਕ ਕਰ ਲਿਓ। ਵੀਡੀਓ ਇੰਨੀ ਕੁ ਸ਼ੇਅਰ ਕਰਨਾ ਵੀ ਉਹ ਕਿਸਾਨਾਂ ਤੱਕ ਜ਼ਰੂਰ ਪਹੁੰਚੇ ਜਿਨ੍ਹਾਂ ਨੂੰ ਜਾਇਜ਼ ਰੇਟ ਦੇ ਵਿੱਚ ਦਵਾਈਆਂ ਮਿਲ ਜਾਣ। ਧੰਨਵਾਦ, ਮਿਹਰਬਾਨੀ।